ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਰੁਣ ਸ਼ੁਕਲਾ। ਅੱਜ ਤੁਹਾਡੀ ਖਾਸ ਮੁਲਾਕਾਤ ਕਰਾਵਾਂਗੇ ਕਿਸਾਨ ਆਗੂ balbirsinghrajywal ਜੀ ਨਾਲ। ਰਾਜੇਵਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ।
ਰਾਜੇਵਾਲ ਸਾਹਿਬ, bjp ਦਾ ਤੁਸੀਂ ਬਿਆਨ ਦੇਖ ਹੀ ਲੈਣਾ, ਸੁਨੀਲ ਜਾਖੜ ਹੋਣ ਚਾਹੇ ਚਾਹੇ ਹੰਸ ਰਾਜ ਜੀ ਹੰਸ ਹੋਣ, ਪਹਿਲਾਂ ਤਾਂ ਤੁਸੀਂ ਕੀ ਕਹੋਗੇ?
ਨਹੀਂ, ਉਹ ਇਲੈਕਸ਼ਨ ਲੜ ਰਹੇ ਨੇ ਵਿਚਾਰੇ, ਬੁਖਲਾਏ ਹੋਏ ਨੇ, ਉਹਨਾਂ ਦੇ ਬਿਆਨਾਂ ਤੇ ਕੋਈ ਬਹੁਤਾ ਸਾਡੇ ਤੇ ਕੋਈ ਅਸਰ ਨਹੀਂ ਹੁੰਦਾ।
ਜੀ।
ਅਸੀਂ ਆਪਣੀ ਧੁਨ ਤੇ ਪੱਕੇ ਹਾਂ।
ਹੂੰ।
ਅਸੀਂ ਕੋਈ ਗੈਰ ਸੰਵਿਧਾਨਕ ਕੰਮ ਨਾ ਕੀਤਾ ਨਾ ਕਰਨਾ।
ਹੂੰ।
ਸਾਡਾ ਅਧਿਕਾਰ ਹੈ। ਇਹਨਾਂ ਦੀ ਸੈਂਟਰ 'ਚ ਸਰਕਾਰ ਰਹੀ ਹੈ, ਇਹਨਾਂ ਨੇ ਸਾਨੂੰ ਤੇਰਾਂ ਮਹੀਨੇ ਉੱਥੇ ਸੜਕਾਂ ਤੇ ਲਟਾਇਆ ਹੈ।
ਹੂੰ। ਜੀ।
ਉੱਥੇ ਅਸੀਂ ਗਰਮੀ, ਸਰਦੀ, ਬਰਸਾਤ, ਕੋਵਿਡ ਸਭ ਕੁਝ ਆਪਣੇ ਪਿੰਡ ਤੇ ਝੱਲਿਆ ਹੈ।
ਜੀ।
ਔਰ ਤੇਰਾਂ ਮਹੀਨੇ ਤੇ ਬਾਅਦ ਜਾ ਕੇ ਇਹਨਾਂ ਨੇ ਕਾਨੂੰਨ ਵਾਪਸ ਲਏ ਜਿਹੜੇ ਇਹਨਾਂ ਨੂੰ ਪਤਾ ਸੀ ਵੀ ਅਸੀਂ ਗਲਤ ਕੀਤਾ ਹੈ।
ਹੂੰ।
ਔਰ ਫਿਰ ਜਿਵੇਂ ਉੱਥੇ ਕਿੱਲ ਗੱਡੇ, ਬੈਰੀਕੇਡਸ ਲਾਏ, ਹੁਣ ਜੋ ਕੁਝ ਕਰ ਰਹੇ ਨੇ ਉਹ ਸਾਰਾ ਕੁਝ ਸਾਡੇ ਸਾਹਮਣੇ ਹੈ।
ਹੂੰ।
ਅਸੀਂ
ਜ਼ਿਆਦਾ ਹੀ ਹੰਸਰਾਜ ਜੀ ਤਾਂ ਬਹੁਤ ਜ਼ਿਆਦਾ ਹੀ ਤੰਗ ਆ ਗਏ, ਕਹਿੰਦੇ ਜਿੱਥੇ ਜਾਣਾ ਉੱਥੇ ਘੇਰ ਕੇ ਖੜ੍ਹ ਜਾਂਦੇ ਆ। ਹੁਣ ਦੋ ਤਰੀਕ ਨੂੰ ਦੇਖ ਲਾਂਗੇ, ਲਾਲਿਆਂ ਨੇ ਕੁੱਟਤਾ ਉਹਨਾਂ ਦਾ ਕਰ ਲੈਂਦੇ ਕੁਛ।
ਨਹੀਂ, ਸਵਾਲਾਂ ਦੇ ਜਵਾਬ ਮੰਗ ਨਹੀਂ ਨਹੀਂ, ਸਵਾਲਾਂ ਸਵਾਲਾਂ ਦੇ ਜਵਾਬ ਮੰਗਦੇ ਆ, ਹੋਰ ਕੋਈ ਕੁਛ ਨਹੀਂ। ਅਸੀਂ ਕਿਸੇ ਨਾਲ ਲੜਾ, ਅਸੀਂ ਇਹ ਥੋੜ੍ਹਾ ਵੀ ਸਾਡੀ ਇਹਨਾਂ ਨਾਲ ਦੁਸ਼ਮਣੀ ਆ ਕੋਈ।
ਜੀ।
ਇਹ ਐਸੇ ਇਲੈਕਸ਼ਨ 'ਚ ਬਕਾਇਦਾ ਸਾਡਾ ਫੈਸਲਾ ਹੈ ਵੀ ਜਿਸ ਪਾਰਟੀ ਨੇ ਡਿਕਟੇਟਰਾਂ ਵਾਂਗੂ ਲੋਕਾਂ ਨਾਲ ਵਰਤਾਓ ਕੀਤਾ, ਤਾਨਾਸ਼ਾਹੀ ਰਵੱਈਆ, ਪ੍ਰੋ ਕਾਰਪੋਰੇਟ ਨੇ, ਇਹ ਦੇਸ਼ ਦੇ ਹਿੱਤ 'ਚ ਨਹੀਂ, ਇਹਨੂੰ ਹਰਾਉਣਾ ਬਹੁਤ ਜ਼ਰੂਰੀ ਹੈ।
ਹੂੰ। ਹੂੰ।
ਉਹਦੇ ਕਰਕੇ ਥਰੂ ਆਊਟ ਦਾ ਕੰਟਰੀ, ਇੱਥੇ punjab ਇੱਕ ਹੋਰ ਮੁਸ਼ਕਲ ਹੈ ਸਾਡੀ ਬਈ punjab ਦੇ ਮੀਡੀਆ ਜਿਹੜਾ punjab ਤੱਕ ਸੀਮਿਤ ਰਹਿੰਦਾ, ਇੱਥੇ ਦੀਆਂ ਖਬਰਾਂ ਸਾਊਥ ਵਿੱਚ ਨਹੀਂ ਜਾਂਦੀਆਂ, ਸਾਊਥ ਦੀਆਂ ਇੱਥੇ ਨਹੀਂ ਆਉਂਦੀਆਂ।
ਜੀ। ਹੂੰ।
ਇਹ ਵਿਰੋਧ ਸਾਰੇ ਦੇਸ਼ 'ਚ ਹੋਇਆ bjp ਦਾ ਸਾਰੇ ਦੇਸ਼ ਵਿੱਚ।
bjp ਦਾ।
ਮਿੱਥ ਕੇ ਅਸੀਂ ਸਾਰੇ ਨੈਸ਼ਨਲ ਲੈਵਲ ਤੇ ਸੰਯੁਕਤ Kisan ਮੋਰਚਾ ਨੇ ਫੈਸਲਾ ਕੀਤਾ।
ਹੂੰ।
ਸਾਡੇ ਸਾਰੇ ਸਟੇਟਾਂ ਦੇ ਵਿੱਚ ਸਾਡੇ ਜਿਹੜੇ ਵਰਕਰ ਨੇ ਉਹਨਾਂ ਨੇ ਵਿਰੋਧ ਕੀਤਾ।
ਹੂੰ।
ਅਸੀਂ bjp ਨੂੰ ਹਰਾਉਣ ਵਾਸਤੇ ਪੂਰੀ ਟਿੱਲ ਲਾਈ ਹੋਈ ਹੈ।
ਰਾਜੇਵਾਲ ਸਾਹਿਬ, bjp ਦਾ ਹੀ ਕਿਉਂ ਵਿਰੋਧ ਕੀਤਾ ਜਾ ਰਿਹਾ? ਹੰਸ ਜ਼ਿਆਦਾ ਹੰਸਰਾਜ ਦਾ, ਹੋਰ ਕੈਂਡੀਡੇਟ ਆਮ ਆਦਮੀ ਪਾਰਟੀ, ਕਾਂਗਰਸ ਹੈ, ਜ਼ਿਆਦਾ bjp ਨੂੰ ਹੀ ਟਾਰਗੇਟ ਕਿਉਂ ਕੀਤਾ?
ਹੁੰਦਾ ਹੀ ਹੁੰਦਾ ਹੀ ਉਹਦਾ ਜਿਹਦੇ ਕੋਲ ਸੱਤਾ ਹੋਵੇ।
ਹੂੰ।
ਪਿਛਲੇ ਦਸ ਸਾਲ ਤੋਂ ਸੱਤਾ ਇਹਨਾਂ ਕੋਲ ਆ, ਹੁਣ ਸਵਾਲ ਇਹਨਾਂ ਤੇ ਹੀ ਹੋਣਗੇ।
ਹੂੰ। ਅਗਰ ਸਰਕਾਰ ਚੇਂਜ ਹੁੰਦੀ ਹੈ ਤਾਂ ਤੁਸੀਂ, ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ, ਉਹਨਾਂ ਦਾ ਵਿਰੋਧ ਜਾਰੀ ਹੋਊਗਾ।
ਫਿਰ ਅਗਲੀ ਨਹੀਂ ਅਗਲੀ ਅਗਲੀ ਸਰਕਾਰ ਆਊ, ਜਦੋਂ ਉਹ ਗਲਤੀ ਕਰਨਗੇ ਉਹਨਾਂ ਤੇ ਵਿਰੋਧ ਹੋਊ। ਔਰ ਇਹ ਤਾਂ ਐਤਕੀ ਕਮਾਲ ਇਹ ਹੈ ਵੀ ਹੁਣ ਤੱਕ ਤਾਂ ਲੋਕਾਂ ਦਾ ਸੁਭਾਅ ਸੀ, ਜਦੋਂ ਲੋਕੀ ਜਾਂਦੇ ਸੀਗੇ ਵੋਟਾਂ ਮੰਗਣ ਕੈਂਡੀਡੇਟ, ਲੋਕੀ ਇਹਨਾਂ ਨੂੰ ਰਾਜੇ ਸਮਝਦੇ ਸੀ ਔਰ ਹੱਥ ਜੋੜ ਕੇ ਖੜੇ ਹੁੰਦੇ ਸੀ।
ਹੂੰ। ਜੀ।
ਜਿਹੜੇ ਕਿਸੇ ਪਾਰਟੀ ਦੇ ਨਾਲ ਜੁੜੇ ਹੁੰਦੇ ਸੀ ਉਹ ਇਕੱਠ ਕਰਦੇ ਹੁੰਦੇ ਸੀ, ਪਿੰਡ 'ਚ ਭੱਜੇ ਨੱਠੇ, ਪਾਣੀ ਧਾਣੀ ਦਾ ਪ੍ਰਬੰਧ ਕਰਦੇ ਹੁੰਦੇ ਸੀ। ਤੇ ਹੁਣ ਇਹ ਪਹਿਲੀ ਵਾਰੀ ਹੋਇਆ ਵੀ ਲੋਕ ਇਹਨਾਂ ਤੇ ਸਵਾਲ ਕਰਨ ਲੱਗ ਗਏ।
ਜੀ।
ਤਾਂ ਭੁਚੱਕੇ ਨੇ, ਹੁਣ ਤਾਂ ਇਹ ਉਖੜ ਗਏ। ਇਹ ਇਹ ਤਾਂ ਨਾ ਲੀਹ ਤੋਂ ਲੈ ਕੇ ਹੈ, ਇਹ ਕੀ ਹੋ ਗਿਆ, ਲੋਕੀ ਸਾਡੇ ਤੇ ਸਵਾਲ ਕਰਨ ਲੱਗ ਗਏ।
ਜੀ। ਜੀ।
ਇਹ ਤਾਂ ਆਪਣੇ ਆਪ ਨੂੰ ਇੱਕ ਅਲੱਗ ਕੈਟੇਗਰੀ ਦੇ ਲੋਕ ਸਮਝਦੇ ਸੀ ਪੋਲੀਟੀਸ਼ੀਅਨ। ਇਹ ਸਮਝਦੇ ਸੀ ਵੀ ਅਸੀਂ ਤਾਂ ਰਾਜ ਭਾਗ ਚਲਾਉਣ ਵਾਲੇ ਲੋਕ ਹਾਂ, ਲੋਕ ਲੋਕ ਤਾਂ ਸਾਡੇ ਸਾਹਮਣੇ ਜਿਹੜੇ ਨੇ ਸਾਡੀ ਰਿਆਇਆ ਕੀੜੇ ਮਕੌੜੇ ਨੇ, ਇਹ ਸਾਡੇ ਮੂਹਰੇ ਕਿਵੇਂ ਬੋਲਣ।
ਜੀ।
ਉਹਨਾਂ ਨੂੰ ਤੇ ਪਹਿਲੀ ਵਾਰੀ ਅਹਿਸਾਸ ਹੋਇਆ ਔਰ ਗਾਹਾਂ ਨੂੰ ਇਹ ਹਰ ਹਰ ਇਲੈਕਸ਼ਨ 'ਚ ਇਹ ਵੱਧਦਾ ਜਾਣਾ।
ਹੂੰ।
ਔਰ ਮੈਂ ਸਮਝਦਾ ਇਹ ਇੱਕ ਹੈਲਦੀ ਟ੍ਰੈਂਡ ਹੈ ਡੈਮੋਕ੍ਰੇਸੀ ਵਾਸਤੇ, ਜਦੋਂ ਲੋਕੀ ਪੋਲੀਟੀਸ਼ੀਅਨ ਤੇ ਸਵਾਲ ਕਰਦੇ।
ਕਿਤੇ ਕਲੈਸ਼ ਦੀਆਂ ਘਟਨਾਵਾਂ ਵੀ ਹੋਈਆਂ, ਪੁਲਿਸ ਨਾਲ ਧੱਕਾ ਮੁੱਕੀ ਹੋਈ ਹੈ ਕਿਵੇਂ?
ਨਹੀਂ ਨਹੀਂ, ਉਹ ਅਸੀਂ ਨਹੀਂ ਕਰਦੇ। ਉਹ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕਹਿ ਆਏ ਸੀ ਜਾ ਕੇ ਵੀ ਦੇਖੋ ਜੀ, ਸਾਡਾ ਕੋਈ ਮੋਟਿਵ ਨਹੀਂ ਕਿਤੇ ਕੋਈ ਵਾਇਲੈਂਟ ਹੋਣ ਦਾ।
ਇਹ ਹੂੰ ਜੀ ਹੂੰ
ਹਾਂ, ਅਸੀਂ ਸਵਾਲ ਜ਼ਰੂਰ ਪੁੱਛਣੇ ਨੇ। ਪ੍ਰੈਕਟੀ ਨਹੀਂ, ਪ੍ਰੈਕਟੀਕਲੀ ਕੀ ਹੁੰਦਾ ਹੈ ਵੀ ਸਾਡੇ ਬੰਦੇ ਖੜੇ ਹੁੰਦੇ ਸਵਾਲ ਕਰਨ ਨੂੰ, ਇਹਨਾਂ ਦੀ ਕੋਸ਼ਿਸ਼ ਹੁੰਦੀ ਹੈ ਲੰਘ ਜਾਈਏ ਕੋਲ ਦੀ ਮਿੱਟੀ ਪਾ ਕੇ, ਉਹ ਅੱਗੇ ਹੋ ਕੇ ਰੋਕਦੇ ਨੇ।
ਪਰ ਘਟਨਾਵਾਂ ਕਿਤੇ ਹੋਈਆਂ ਵਾਇਲੈਂਸ? ਹੂੰ ਹੂੰ
ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਕੇਡਰ ਆ ਉਹ ਖਰੂਦੀ ਹੈ। ਅਸੀਂ ਕਿ ਅਸੀਂ ਇਹਨਾਂ ਦੇ ਕ੍ਰੈਡੈਂਸ਼ੀਅਲ ਵੈਰੀਫਾਈ ਕਰਾਓ ਜਿਹੜੇ ਨਾਲ ਨਾਲ ਤੁਰੇ ਫਿਰਦੇ ਨੇ, ਤੇ ਉਹ ਸਾਡੇ ਬੰਦਿਆਂ ਨਾਲ ਧੱਕਾ ਮੁੱਕੀ ਹੋਣਾ ਸ਼ੁਰੂ ਹੋ ਜਾਂਦੇ ਨੇ ਤੇ ਪੁਲਿਸ ਉਹਨਾਂ ਦੀ ਸਪੋਰਟ ਤੇ ਆ ਜਾਂਦੀ ਹੈ।
ਜੀ ਹੂੰ ਆ ਬਾਜ਼ਾਰ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿੱਥੇ ਬਾਜ਼ਾਰ ਦੇ ਵਿੱਚ ਕਲੈਸ਼ ਹੋਇਆ।
ਕਿੱਥੇ?
ਬਾਜ਼ਾਰ ਹੈ, ਰੀਸੈਂਟਲੀ ਮੈਨੂੰ ਨਾਮ ਤਾਂ ਪਤਾ ਨਹੀਂ ਬਾਜ਼ਾਰ ਕਿਹੜਾ ਹੈ, ਉੱਥੇ ਜਿੱਥੇ ਬਰਨਾਲੇ ਦੇ ਵਿੱਚ ਘਟਨਾ ਹੋਈ ਹੈ।
ਉਹ ਬਰਨਾਲੇ ਬਰਨਾਲੇ ਹੋਈ ਆ, ਉਹ ਕਿਸੇ ਦਾ ਨਿੱਜੀ ਝਗੜਾ ਹੈ, ਉਹਨੂੰ ਜਥੇਬੰਦੀਆਂ ਨਾਲ ਜੋੜਨ ਦੀ ਕੋਸ਼ਿਸ਼ ਭਾਜ ਭਾਜਪਾ ਸਾਰੀ ਉਹਨੂੰ ਜਥੇਬੰਦੀਆਂ ਦੇ ਨਾਲ ਜੋੜਨ ਦੀ ਗੱਲ ਕਰਦੀ ਹੈ, ਉਹ ਇੰਡੀਵਿਜੂਅਲ ਝਗੜਾ ਹੈ।
ਜੀ। ਪਰ ਹੰਸ ਰਾਜ ਹੰਸ ਜੀ ਨੇ ਕਿਹਾ।
ਅਸੀਂ ਕੱਲ੍ਹ ਵੀ ਨਿੰਦਾ ਕੀਤੀ ਹੈ ਵੀ ਅਸੀਂ ਇਹ ਜਿਹੇ ਇਹੋ ਜਿਹੀ ਜਗ੍ਹਾ ਦੇ ਇਹੋ ਜਿਹੇ ਇੰਸੀਡੈਂਟ ਦੇ ਬਿਲਕੁਲ ਹਮਾਇਤੀ ਨਹੀਂ, ਔਰ ਕੱਲ੍ਹ ਫੇਰ ਅਸੀਂ ਸਖਤੀ ਨਾਲ ਹਦਾਇਤ ਕੀਤੀ ਹੈ ਵਰਕਰਾਂ ਨੂੰ ਵੀ ਪੀਸਫੁਲ ਰਹੋ, ਆਪਣੀ ਗੱਲ ਤੱਕ ਸੀਮਿਤ ਰਹੋ।
ਹੂੰ ਜੀ। ਹੂੰ ਜੀ।
ਸਾਡਾ ਇਹ ਕੰਮ ਕੋਈ ਨਹੀਂ ਹੈਗਾ ਲੋਕਾਂ ਦੇ ਪੈਸੇ ਦਵਾਉਣੇ, ਪੈਸੇ ਮੜਵਾਉਣੇ, ਇਹ ਜਥੇਬੰਦੀਆਂ ਦਾ ਕੰਮ ਨਹੀਂ।
ਹੂੰ ਜੀ।
ਹੰਸਰਾਜ ਦੇ ਕਹਿਣ ਨਾਲ ਸਾਡੇ ਕੋਈ ਅਸਰ ਨਹੀਂ, ਉਹ ਤਾਂ ਬੜਾ ਕੁਝ ਕਹਿੰਦਾ ਹੈ।
ਬਲ ਜਾਖੜ ਸਾਹਿਬ ਦੇ ਬਿਆਨ ਨੂੰ ਕਿਵੇਂ ਦੇਖਦੇ ਹਾਂ? ਸਭ ਕੁਝ ਤੁਹਾਡੇ ਪੱਲੇ ਹੀ ਪਾਤਾ, ਕਹਿੰਦੇ ਜੋ ਕਰਿਆ ਕਿਸਾਨਾਂ ਨੇ ਕਰਿਆ, ਸ਼ੁਭ ਸ਼ੁਭਕਰਮ ਦਾ ਵੀ ਝਗੜਾ ਜੋ ਇੰਸੀਡੈਂਟ ਉਹ ਵੀ ਕਿਸਾਨਾਂ ਦੇ ਪੱਲੇ ਪਾਇਆ।
ਸਰਕਾਰ ਉਹਨਾਂ ਦੀ, ਫੋਰਸ ਉਹਨਾਂ ਦੀ, ਗੋਲੀ ਉਹ ਚਲਾਉਣ, ਟੀਅਰ ਗੈਸ ਉਹ ਛੱਡਣ, ਕਿੱਲ ਉਹ ਕੱਢਣ, ਜਿਹੜੇ ਨੇ ਆਪਣੇ ਸੱਤ ਸੱਤ ਲੇਅਰ ਦੇ ਬੈਰੀਕੇਡਸ ਉਹ ਲਾਉਣ, ਤੇ ਦੋਸ਼ ਕਿਸਾਨਾਂ ਦਾ।
ਹੂੰ ਜੀ। ਜੀ। ਹੂੰ
ਕਿਸਾਨ ਪੀਸਫੁਲੀ ਜਾ ਰਹੇ ਨੇ ਆਪਣੀ ਰਾਜਧਾਨੀ ਨੂੰ, ਉਹਨਾਂ ਨੂੰ ਰੋਕਣ ਇਹ ਗੈਰ ਸੰਵਿਧਾਨਕ ਕੰਮ ਇਹ ਕਰਨ, ਸਾਰੇ punjab ਨੂੰ ਕੱਟ ਆਫ ਕਰ ਦੇਣ ਸਾਰੇ ਦੇਸ਼ ਨਾਲੋਂ, ਜਿਵੇਂ ਉਹ ਫੋਰਨਰ ਹੁੰਦੇ ਨੇ ਇਦਾਂ ਇੰਨੀ ਅੰਨ੍ਹੇਵਾਹ ਡਰੋਨਸ ਦੇ ਨਾਲ ਜਿਹੜੀ ਹੈ ਟੀਅਰ ਗੈਸ ਛੱਡਣ ਜਿਵੇਂ ਵਿਦੇਸ਼ੀ ਫੌਜਾਂ ਤੇ ਛੱਡੀ ਹੁੰਦੀ ਹੈ, ਤੇ ਫਿਰ ਦੋਸ਼ੀ ਕਿਸਾਨ।
ਹੂੰ ਜੀ। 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 ਹੂੰ
ਉਹ ਇਹ ਅਸਲ 'ਚ ਗੱਲ ਇਹ ਹੈ ਵੀ ਨਹੀਂ ਮੈਂ ਨਹੀਂ ਮੈਂ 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 ਇੱਕ ਗੱਲ ਪੁੱਛਦਾ, ਇਹ ਮੈਂ ਇੱਕ ਬੜਾ ਸਖਤ ਸ਼ਬਦ ਕਹਿਣ ਲੱਗਾ, ਮੈਂ ਮਾਫੀ ਮੰਗ ਕੇ,
ਰਾਜੇਵਾਲ ਸਾਹਿਬ, ਕਿੰਨਾ ਦੁੱਖ ਲੱਗਦਾ ਜੀ ਦੇਸ਼ ਦੇ ਹੁਕਮਰਾਨ ਇਹ ਵੱਡੇ ਸਿਆਸਤਦਾਨ ਨੇ। ਜੀ।
ਇਹ ਤਾਜੇ ਮੁਸਲਮਾਨ ਵਾਲੀ ਗੱਲ ਨਹੀਂ ਵੀ ਜ਼ਿਆਦਾ ਉੱਚੀ ਬਾਂਗਾਂ ਦਿੰਦਾ, ਤਾਜੇ ਤਾਜੇ ਬਣੇ ਨੇ ਉਹ ਭਾਜਪਾਈ।
ਹੂੰ
ਇਹ ਖਾਨਦਾਨੀ ਖੂਨ ਜਿਹੜਾ ਉਹ ਕਾਂਗਰਸ ਦਾ ਸੀ, ਪਿਓ ਦਾਦੇ ਤੋਂ ਸਾਰੇ ਕਾਂਗਰਸੀ ਸੀ, ਸੌ ਸਾਲ ਤੋਂ ਕਾਂਗਰਸੀ ਸੀ, ਆਜ਼ਾਦੀ ਦੀ ਲੜਾਈ ਤੋਂ ਪਹਿਲਾਂ ਦਾ ਇਹ ਪਰਿਵਾਰ ਕਾਂਗਰਸੀ ਸੀ, ਤੇ ਹੁਣ ਆ ਕੇ ਇਹਨਾਂ ਦੀਆਂ ਪਤਾ ਨਹੀਂ ਕੀ ਮਜਬੂਰੀਆਂ ਸੀਗੀਆਂ, ਇਹਨਾਂ ਨੇ ਜੁਆਇਨ ਕਰ ਲਈ ਭਾਜਪਾ, ਤੇ ਉਹਨਾਂ ਨੇ ਚੱਕ ਕੇ ਇਹਨੂੰ ਫੇਰ ਪਹਿਲਾਂ ਕਾਂਗਰਸ ਦਾ ਪ੍ਰਧਾਨ ਸੀ, ਹੁਣ bjp ਦਾ ਪ੍ਰਧਾਨ।
ਜੀ। ਹੂੰ ਹੂੰ
ਹੁਣ ਤਾਂ ਗਾਲਾਂ ਕੱਢਦਾ ਰਿਹਾ bjp ਨੂੰ, ਹੁਣ ਆ ਕੇ bjp ਚੰਗੀ ਹੋ ਗਈ।
ਤੁਸੀਂ ਪੁਰਾਣੇ ਆਗੂ ਰਹੇ ਹੋ, ਤੁਸੀਂ ਇਹਨਾਂ ਦੇ ਫਾਦਰ ਸਾਹਿਬ ਨਾਲ ਵੀ ਕੰਮ ਕਰਿਆ ਬਲਰਾਮ ਜਾਖੜ ਨਾਲ,
ਬਹੁਤ ਬਹੁਤ ਵਾਰੀ ਬਹੁਤ ਵਾਰੀ ਸਾਡਾ ਬੜਾ ਅੱਛਾ ਇੰਪ੍ਰੈਸ਼ਨ ਉਹਨਾਂ ਬਾਰੇ,
ਕਿਵੇਂ ਦੇ ਆਗੂ ਸੀਗੇ ਉਹ?
ਬਹੁਤ ਮਤਲਬ ਗੱਲ ਲੌਜਿਕ ਨਾਲ ਗੱਲ ਸੁਣਦੇ ਸੀ ਔਰ ਉਹਦੇ ਤੇ ਅਮਲ ਕਰਦੇ ਸੀ।
ਜੀ।
ਉਹ ਉਹਨਾਂ ਇੱਕ ਤਰ੍ਹਾਂ ਦਾ ਜੇ ਮੈਂ ਕਹਾਂ punjab ਦੇ ਕਿਸਾਨਾਂ ਲਈ ਚੌਧਰੀ ਚਰਨ ਸਿੰਘ ਵਾਲਾ ਰੋਲ ਉਹਨਾਂ ਦਾ ਰਿਹਾ, ਮੈਂ ਬਹੁਤ ਵੱਡੀ ਗੱਲ ਕਹੀ ਹੈ, ਪਰ ਉਹ ਇਸ ਤਰ੍ਹਾਂ ਵਿਚਰਦੇ ਰਹੇ।
ਜੀ। ਹੂੰ
ਉਹਨਾਂ ਨੇ ਕਦੀ ਕਿਸਾਨਾਂ ਦੇ ਖਿਲਾਫ ਕੋਈ ਮੈਨੂੰ ਨਹੀਂ ਕੋਈ ਲੱਭਦੀ ਗੱਲ ਕੋਈ ਕੀਤੀ ਹੋਵੇ ਇਹਨਾਂ ਦੇ ਫਾਦਰ ਨੇ।
ਹੂੰ
ਇਹ ਹੁਣ ਪਤਾ ਨਹੀਂ ਕਿਉਂ ਇਸ ਤਰ੍ਹਾਂ ਦੀ ਗੱਲ ਗੱਲ ਤੇ ਆ ਗਏ, ਜਾਂ ਤਾਂ ਪਾਰਟੀ ਦੀਆਂ ਮਜਬੂਰੀਆਂ ਜਾਂ ਆਪਣੇ ਆਕਾ ਨੂੰ ਖੁਸ਼ ਕਰਨ ਖਾਤਰ ਇੱਦਾਂ ਦੀਆਂ ਗੱਲਾਂ ਕਰਦੇ ਨੇ। ਸਾਡੀ ਕੋਈ ਨਿੱਜੀ ਨਹੀਂ, ਉੱਦਾਂ ਮੇਰੇ ਮਿੱਤਰ ਨੇ, ਮਿਲਦੇ ਆ ਚੰਗਾ।
ਜੀ। ਤੁਸੀਂ ਸਮਝਾਉਂਦੇ ਨਹੀਂ ਹੈਗੇ ਵੀ ਤੁਸੀਂ ਵੱਡੇ ਕਿਸਾਨ ਆਗੂ ਵੀ ਹੈ, ਪਹਿਲਾਂ ਕੁਛ ਕਹਿੰਦੇ ਸੀ, ਹੁਣ ਕੁਛ ਕਹਿੰਦੇ ਸੀ।
ਕੌਣ
ਤੁਸੀਂ ਤੁਹਾਡੀ ਗੱਲਬਾਤ ਹੁੰਦੀ ਨਹੀਂ ਜਾਖੜ ਸਾਹਿਬ ਨਾਲ? ਤੁਸੀਂ ਸਮਝਾਇਆ ਨਹੀਂ ਵੀ ਕਿ
ਨਹੀਂ, ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਹੁੰਦੀਆਂ ਰਹੀਆਂ ਜਦ ਇਹ ਕਾਂਗਰਸ ਸੀਗੇ, ਜਦੋਂ bjp 'ਚ ਗਏ ਵੀ ਨੇ ਉਦੋਂ ਵੀ ਇੱਕ ਇੱਕ ਦੋ ਵਾਰੀ ਮਿਲਿਆ ਇਹਨਾਂ ਦੇ ਕੋਲ, ਕੋਈ ਇਸ਼ੂਜ਼ ਲੈ ਕੇ ਗਏ ਆ ਵੀ ਤੁਸੀਂ ਇੰਟਰਫੀਅਰ ਕਰੋ, ਵਿੱਚ ਦਖਲ ਦੇ ਕੇ ਇਹਨਾਂ ਮਸਲਿਆਂ ਦਾ ਹੱਲ ਕਰਾਓ।
ਜੀ। ਹੂੰ ਜੀ।
ਉਹ ਉਦੋਂ ਉਹ ਆਪਣੀ ਮਜਬੂਰੀ ਦੱਸਦੇ ਰਹੇ ਨੇ ਤੇ ਪਰ ਕੁਝ ਕਰਨ ਵਾਲੀ ਗੱਲ ਉਹਨਾਂ ਦੀ ਵੀ ਨਹੀਂ ਸੀ।
ਹੂੰ punjab ਦੇ ਵਿੱਚ ਲਾਸਟ ਹੀ ਸਵਾਲ ਹੈ, bjp ਨੂੰ ਕਿੱਥੇ ਦੇਖਦੇ ਹੋ? ਤੇਰਾਂ ਸੀਟਾਂ ਦੇ ਵਿੱਚ bjp ਕਿੱਥੇ ਸਟੈਂਡ ਕਰਦੀ ਹੈ ਤੁਹਾਡੀ ਨਿਗਾਹ 'ਚ?
bjp ਪਾਰਲੀਮੈਂਟ ਇਲੈਕਸ਼ਨ ਨਹੀਂ ਲੜ ਰਹੀ, ਉਹ ਤਾਂ ਦੋ ਹਜ਼ਾਰ ਸਤਾਈ ਦੀ ਤਿਆਰੀ ਕਰ ਰਹੀ ਹੈ।
ਜੀ।
ਨਾ ਉਹ ਜਿੱਤਣ ਵਾਸਤੇ ਲੜ ਰਹੇ ਨੇ, ਉਹ ਤਾਂ ਆਪਣਾ ਵੋਟ ਸ਼ੇਅਰ ਵਧਾਉਣ ਵਾਸਤੇ ਲੋਕਾਂ ਨੂੰ ਪੱਟ ਪੁੱਟ ਕੇ ਪਾਰਟੀ ਨੂੰ ਖੜੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਲਾਸਟ ਸਵਾਲ ਹੈ, ਕੀ ਕਹਿਣਾ ਚਾਹੁੰਦੇ ਹੋ ਦੇਸ਼ ਦੀ ਜਨਤਾ ਨੂੰ, punjab ਦੀ ਜਨਤਾ ਨੂੰ?
ਦੇਖੋ ਜੀ, punjab ਦੇ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਤੁਸੀਂ ਬੜਾ ਵੱਡਾ ਕੰਮ ਹੈ ਤੁਹਾਡੇ, ਤੁਸੀਂ ਜਿਹੜਾ ਹੁਣ ਐਤਕੀ ਸ਼ੁਰੂ ਕੀਤਾ, punjab ਨੂੰ ਦੇਖ ਕੇ ਬਾਕੀ ਦੇਸ਼ ਜਿਹੜਾ ਉਹ punjab ਵੱਲ ਦੇਖਦਾ। ਹਰ ਅੰਦੋਲਨ, ਆਜ਼ਾਦੀ ਦੀ ਲੜਾਈ ਵੀ punjab 'ਚੋਂ ਹੀ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ, ਸਭ ਤੋਂ ਵੱਧ ਫਾਂਸੀ 'ਤੇ ਪੰਜਾਬੀ ਚੜ੍ਹੇ, ਸਭ ਤੋਂ ਵੱਧ ਕਾਲੇ ਪਾਣੀ ਦੀ ਸਜ਼ਾ ਪੰਜਾਬੀਆਂ ਨੇ ਕੱਟੀਆਂ। ਪੰਜਾਬੀਆਂ ਨੇ ਜਦੋਂ ਬਾਹਰ ਦੀ ਜੰਗ ਹੋਈ ਉਦੋਂ ਹਿੱਕ ਡਾਹ ਕੇ ਲੜੇ, ਪੰਜਾਬੀਆਂ ਨੇ ਦੇਸ਼ ਦੀ ਭੁੱਖ ਦੂਰ ਕੀਤੀ। ਪੰਜਾਬੀਆਂ ਨੇ ਜਦੋਂ ਨੈਸ਼ਨਲ ਡਿਫੈਂਸ ਵਾਸਤੇ ਕੰਟਰੀਬਿਊਟ ਕਰਨ ਦੀ ਗੱਲ ਆਈ ਤਾਂ ਇਕੱਲੇ ਪੰਜਾਬੀ ਸੀ ਜਿਨ੍ਹਾਂ ਨੇ ਸਤਾਰਾਂ ਕੁਇੰਟਲ ਵੀਹ ਕਿਲੋ ਸੋਨਾ ਡੋਨੇਟ ਕੀਤਾ ਸੀ, ਜਦਕਿ ਬਾਕੀ ਸਾਰੇ ਦੇਸ਼ ਨੇ ਵੀਹ ਕਿਲੋ ਕੀਤਾ ਸੀ। ਇਹ ਉਹ punjab ਹੈ, ਇਹ ਪੰਜਾਬੀਆਂ ਦੇ ਵੱਲ ਸਾਰਾ ਦੇਸ਼ ਦੇਖਦਾ, ਦੁਨੀਆ ਦੇਖਦੀ ਹੈ।
ਜੀ।
ਇਸ ਕਰਕੇ ਮੇਰੀ ਬੇਨਤੀ ਹੈ ਪੰਜਾਬੀ ਭਰਾਵਾਂ ਨੂੰ ਵੀ ਸਾਰੀ ਦੁਨੀਆ ਤੁਹਾਡੇ ਵੱਲ ਦੇਖ ਰਹੀ ਹੈ, ਪੀਸਫੁਲ ਰਹਿ ਕੇ ਸਵਾਲ ਕਰੋ। ਇਹ ਪਹਿਲੀ ਵਾਰੀ ਤੁਸੀਂ ਸਵਾਲ ਕਰਨ ਲੱਗੇ ਹੋ, ਇਹਦੇ ਰਿਜ਼ਲਟ ਬਹੁਤ ਅੱਛੇ ਆ ਰਹੇ ਨੇ ਔਰ ਗਾਹਾਂ ਨੂੰ ਭਵਿੱਖ ਲਈ ਇਹ ਮੈਂ ਸਮਝਦਾ ਇੱਕ ਨਵਾਂ ਰਸਤਾ ਦਿਖਾ ਦਿਖਾਉਣਗੇ ਪੋਲੀਟੀਕਲ ਲੋਕਾਂ ਨੂੰ ਰਾਹ ਤੇ ਲਿਆਉਣ ਦਾ। ਪੀਸਫੁਲ ਮੂਵਮੈਂਟ ਰਾਹੀਂ ਇਹੀ ਸਭ ਤੋਂ ਵਧੀਆ ਰਸਤਾ ਹੈ।
ਧੰਨਵਾਦ ਸਾਨੂੰ ਸਮਾਂ ਦੇਣ ਦੇ ਲਈ।
ਮਿਹਰਬਾਨੀ।
ਇਹ ਨੇ ਵੱਡੇ ਕਿਸਾਨ ਆਗੂ balbirsinghrajywal ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਰੱਖੇ। ਤੁਹਾਨੂੰ ਇੰਟਰਵਿਊ ਕਿਵੇਂ ਲੱਗੀ, ਸਾਨੂੰ ਵੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।